ਭពਿੰਦਰ ਸਬਰਾ ਵਿਖੇ ਮੁੱਖ ਖੇਤੀਬਾੜੀ ਅਫਸਰ ਤਰਨਤਾਰਨ ਡਾਕਟਰ ਹਰਪਾਲ ਸਿੰਘ ਬਨੂ ਦੇ ਦਿਸ਼ਾ ਨਿਰਦੇਸ਼ਾਂ ਤੇ ਬਲਾਕ ਖੇਤੀਬਾੜੀ ਅਫਸਰ ਪੱਟੀ ਡਾਕਟਰ ਭੁਪਿੰਦਰ ਸਿੰਘ ਦੇ ਅਗਵਾਈ ਹੇਠ ਭពਿੰਦਰ ਸਬਰਾ ਵਿਖੇ ਕਿਸਾਨ ਸਿੱਖਲਾਈ ਕੈਂਪ ਲਗਾਇਆ ਗਿਆ। ਤਾਂ ਕੈਂਪ ਦੌਰਾਨ 71 ਕਿਸਾਨਾਂ ਨੂੰ ਸੰਬੋਧਨ ਕਰਦੇ ਡਾਕਟਰ ਭੁਪਿੰਦਰ ਸਿੰਘ ਨੇ ਕਿਹਾ ਕਿ ਬਾਸਮਤੀ ਝੋਨੇ ਦੇ ਮੁਕਾਬਲੇ ਘੱਟ ਪਾਣੀ ਵਾਲੇ ਜਿਹੜੀ ਕਿ ਫਸਲ ਲਗਾਣੀ ਚਾਹੀਦੀ ਹੈ। ਇਹ ਜਿਹੜੇ ਅੱਜ ਪਿੰਸ ਭਰਾ ਉਥੇ ਹੁੰਦੇ ਵੱਡੇ ਜਾ ਰਹੇ ਆ ਸਾਡੇ ਬਹੁਤ ਹੀ ਸਰਕਾਰ ਤੋਂ ਕੈਪਟਨ ਮਤੀ ਸਰਦਾਰ ਲਾਲਜੀ ਸਿੰਘ ਜੀ ਤੋਂ ਵੱਲੋਂ ਜਿਹੜੀ ਫਰੇਹਾਵਲ ਜਿਹੜੀ ਲਹਿਰ ਚੱਲ ਰਹੀ ਆ ਉਹਦੇ ਜਿਸ ਤਰ੍ਹਾਂ ਹਰ ਇੱਕ ਪਿੰਡ ਵਿੱਚ ਜਿਸ ਤਰ੍ਹਾਂ ਕਹਿੰਦੇ ਆ ਕਿ ਜਿੱਦਾਂ ਪਹਿਲਾਂ ਤਰ੍ਹਾਂ ਦੀ ਵੱਡੀ ਆਪਣੇ ਚ ਕਮੀ ਹੈ ਬੜੀ ਘਾਟ ਆਈ ਆ ਕਿ ਬਾਤਾਂ ਬਤਨ ਸੁਭ ਧਰ ਆਪਾਂ ਆਪਾਂ ਲਈਦਾ ਕਿ ਹਰ ਘਰ ਵਿੱਚ ਕਮ ਸੇ ਕਮ ਦੋ ਚਾਰ ਬਕਤ ਰੋਮੇ ਜੀ ਨੇ ਜਿਨ੍ਹਾਂ ਦਾ ਸਾਡਾ ਜਿਹੜਾ ਸਾਹ ਸਾਹ ਕਿਉਂਕਿ ਜਿਹੜੇ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਹਾਰਟ ਅਟੈਕ ਹੋ ਰਿਹਾ ਹੋਰ ਵੀ ਕੀ ਹੋਦੀ ਮੌਰੀਆਂ ਲੱਗਦੀਆਂ ਵਾ ਜੇ ਆਪਣੇ ਘਰਾਂ ਵਿੱਚ ਬੁੱਟੇ ਹਰਿਆਵਲ ਬੁੱਟੇ ਲੱਗੇ ਹੋਣਗੇ ਆਪਾਂ ভগবਣੀ ਤੋਂ ਸਤਿਕਾਰਾ ਪਾਵਾਂਗੇ ਵਾਤਾਵਰਣ ਆਪਾਂ ਸੁਧਦਾ ਹੋਵੇ ਇਸ ਕਰਕੇ ਹੀ ਸਾਰੇ ਨੂੰ ਪੀਰ ਕਰਦੇ ਆ ਕਿ ਹਰ ਇੱਕ ਜਿੰਨੇ ਵੀ ਸਾਡੇ ਪਰਿਵਾਰਾਂ ਦੇ ਜੀ ਆ ਜਿੰਨੇ ਵੀ ਪਿੰਡਾਂ ਦੇ ਉਹ ਵੀ ਆਗੂ ਸਹਿਬਾਨ ਆ ਉਹ ਪਿੰਡਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਮੁੱਢੀ ਅਰਦਾਸ ਜੀ ਕੋਰਾਂ ਅਰਕ ਅਭਿਆਨ ਜੀ ਮੁੱਖ ਅਫਸਰ ਕੀਤੀ ਗਾੜੀ ਸਰਦਾਰ ਤੋਂ ਬਿਠੇ ਹੋ ਰਹੇ ਅਜਿਨਾਂ ਜਿਹਨਾਂ ਦੀ ਪੂਰੀ ਟੀਮ ਅੱਜ ਸਭਰਾ ਲਗराई ਤੇ ਜਿਨ੍ਹਾਂ ਨੇ ਵਾਤਾਵਰਣ ਬਚਾਉਣ ਸੰਦੀਪ ਪਾਣੀ ਨੂੰ ਬਚਾਉਣ ਸੰਦੀਪ ਜਿਹੜੀਆਂ ਰਸਾਇਣਕ ਖਾਤਾਂ ਦੇ ਘਟ ਵਾਲ ਤੋਂ ਬਾਰੇ ਬਹੁਤ ਗੂੜ ਗਿਆਨ ਦੀਆਂ ਜਿਹੜਾ ਸਾਨੂੰ ਦੱਸਿਆ ਤੇ ਦਿਲ ਦੀਆਂ ਗਹਿਨਾਈਆਂ ਤੋਂ ਧੰਨਵਾਦ ਕਰਦੇ ਆ ਉਥੇ ਇਹਨਾਂ ਨੇ ਅੱਜ ਪਾਛ ਸੁਪਕ ਦਾ ਜਿਹੜਾ ਰੁੱਖਾਂ ਦਾ ਵੰਡਿਆ ਉਹਦੇ ਤਹਿਤ ਜਿਹੜੇ ਉਹ ਸਭਰਾ ਦੇ ਕਿਸਾਨ ਭਰਾਵਾਂ ਨੇ ਬਹੁਤ ਲਾਭ ਠਾਇਆ ਇਸ ਕਿਰਤ ਦਾ ਇਹ ਵੀ ਇਹ ਨਾ ਰਸਤਾਂ ਵਾਸਤੇ ਇਹ ਸੁਭਰਾ ਕੰਪਨ ਲਗਉਣ ਦਾ ਮੰਤਰੀ ਵੀ ਸੀ ਕਿ ਕਿਸਾਨਾਂ ਨੂੰ ਆਪਣੇ ਕੁਦਰਤ ਪ੍ਰਤੀ ਸੁਵੇਦਨਸ਼ੀਲ ਕਰਨਾ ਉਹਨਾਂ ਨੂੰ ਜਾਗਰੂਕ ਕਰਨਾ ਕਿ ਜਿਹੜੀ ਖੇਤੀ ਆ ਕੁਦਰਤ ਤੇ ਨਿਰਭਰ ਆ ਤੇ ਕੁਦਰਤ ਤੇ ਮਿੱਟੀ ਪਾਣੀ ਹਵਾ ਤੇ ਜੈਵਿਕ ਵੰਸਵੰਸਤਾ ਜਿੱਤਰਾ ਪੌਦੇ ਆ ਜਾਂ ਜੀਵ ਨੇ ਤੁਸੀਂ ਇਹ ਸਾਰੇ ਇੱਕ ਨਿਖੜਵਾ ਅੰਗ ਨੇ ਇਹਨਾਂ ਦੀ ਮਹੱਤਤਾ ਨੂੰ ਸਮਝਦੇ ਹੋਏ ਸਾਨੂੰ ਖੇਤੀ ਇਸ ਤਰ੍ਹਾਂ ਕਰਨੀ ਚਾਹੀਦੀ ਆ ਕਿ ਜਿੰਦੇ ਨਾਲ ਸਾਡਾ ਪਾਣੀ ਦਾ ਪੱਧਰ ਨਿਯੰਤਰਣ ਚ ਰਵੇ ਵਾਤਾਵਰਨ ਪ੍ਰਦੂਸ਼ਿਤ ਨਾ ਹੋਵੇ ਤੇ ਨਾਲ ਦੀ ਨਾਲ ਇਥੇ ਰਸਾਇਣਕ ਖਾਦਾਂ ਤੇ ਜ਼ਹਿਰਾਂ ਦੀ ਘੱਟ ਤੋਂ ਵੱਟ ਵਰਤੋਂ ਦੇ ਨਾਲ ਅਸੀਂ ਜਿਹੀ ਉਪਜ ਤਿਆਰ ਕਰ ਸਕੀਏ ਜਿਹੜੀ ਮਨੁੱਖੀ ਸਿਹਤ ਦੇ ਲਈ ਫਾਇਦੇਮੰਦ ਹੋਵੇ ਤੇ ਨਾਲ ਹੀ ਇਸ ਮੌਕੇ ਤੇ ਕਿਸਾਨਾਂ ਨੂੰ ਜੋ ਕੇ ਕੇ ਵਾਈਸੀ ਪੀਐਮ ਕਿਸਾਨ ਸਨਮਾਨਯੀ ਯੋਜਨਾ ਤਾਂ ਆ ਰਹੀ ਹੈ ਉਹਨੂੰ ਮੌਕੇ ਤੇ ਅਪਲਾਈ ਕਰਨ ਲਈ ਅਸੀਂ ਇੱਥੇ ਸਾਥੀਆਂ ਨੂੰ ਸੱਦਿਆ ਸੀ ਕਿ ਮੌਕੇ ਤੇ ਹੱਲ ਕਰ ਰਹੇ ਹਾਂ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਹਰਿਆਵਲ ਮਹਿਕ ਮਹਿਮ ਉਹ ਮਤੇਰ ਜੋ ਪੌਦੇ ਨਿਗਾਹ ਬਿਚਾਏ ਜਾ ਰਹੇ ਉਹਦੇ ਬਾਰੇ ਜਾਗਰੂਕ ਕੀਤਾ ਤੇ ਬਨ ਵਿਭਾਗ ਦੀ ਸਹਾਇਤਾ ਦੇ ਨਾਲ ਕਿੱਥੇ ਅਸੀਂ ਫਰੀ ਵਿੱਚ ਪੌਦੇ ਬੰਡੇ ਆ ਔਰ ਉਹਨਾਂ ਨੂੰ ਜਾਗਰੂਕ ਕੀਤਾ ਵਾ ਕਿ ਜੇ ਆਪਾਂ ਆਪਣੇ ਭਵਿੱਖ ਦੀ ਪੀੜ੍ਹੀ ਨੂੰ ਬਚਾਉਣਾ ਤੇ ਸਾਨੂੰ ਵਾਤਾਵਰਣ ਨੂੰ ਬਚਾਉਣਾ ਪਵੇਗਾ ਉਹਨੇ ਦੀ ਦਾਜਨੀ ਆ ਤੇ ਵੱਧ ਤੋਂ ਵੱਧ ਅਸੀਂ ਜੋ ਰੋਖ ਲਗਾਈਏ ਉਹਨਾਂ ਦੀ ਸਾਂਭ ਸੰਭਾਲ ਕਰਾਉਣੀ ਹੈ ਅਸੀਂ ਸਭਰਾ ਦੇ ਵਿੱਚ ਕੈਂਪ ਲਗਾਇਆ ਸੀ ਸਰਦਾਰ ਭੁਖਿੰਦਸ ਸਿੰਘ ਖੇਤੀਬਾੜੀ ਵਿਭਾਗ ਦੇ ਅਫਸਰ ਹੋਣਾ ਜੀ ਇਹ ਸਰਕਾਰ ਵੱਲੋਂ ਜੋ ਹਰਿਆਵਰ ਲਹਿਰ ਚਲਾਈ ਗਈ ਉਹਦੇ ਤਹਿਤ ਅੱਜ ਇਹਨਾਂ ਦਾ ਰੋਖ ਵੰਡੇ ਆਂ ਸਾਰੇ ਉਹਨਾਂ ਨੂੰ ਜਾਗਰੂਕ ਕੀਤਾ ਜਾਣਕਾਰੀ ਦਿੱਤੀ ਆ ਵੀ ਰੋਖ ਲਗਾਓ 500 ਰੋਖ ਤਕਰੀਬਨਾਂ ਚ ਵੰਡਿਆ ਗਿਆ ਬਾਕੀ ਉਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਵੀ ਜਿਹੜੀਆਂ ਫਸਲਾਂ ਆਪਾਂ ਪਾਣੀ ਦਾ ਵੀ ਪੱਧਰ ਜਿਹੜਾ ਬੋਚਾ ਰੱਖਣਾ ਵਾ ਤੇ ਇਹੋ ਫਸਲ ਲਗਾਓ ਸਾਰੀ ਜਾਣਦੇ ਦਿੱਤੀ ਆ ਵੀ ਪਾਣੀ ਦਾ ਪਦਰ ਚਾ ਰਵੇ। ਬਾਕੀ ਉਹਨਾਂ ਹਰ ਇੱਕ ਕਿਸਾਨ, ਹਰ ਇੱਕ ਵਰਗ ਨੂੰ ਕਿਹਾ ਵੀ ਰੋਕ ਤਕਰੀਬਨ ਕੋਸ਼ਿਸ਼ ਕਰਗੇ ਵੀ ਆਪਾਂ ਇੱਕ ਟੂਬਲ ਤੇ ਮੋਟਰ ਤੇ ਪੰਜ ਰੁੱਖ ਦਾ ਕਿਸਾਨ ਲਾਵੇ। ਚਲੋ ਇਹ ਮਹਿਕਮਾ ਆਪਾਂ ਨੂੰ ਸਹਿਯਤਾ ਦਿੰਦਾ ਵਾ, ਆਪਾਂ ਨੂੰ ਉਤਸ਼ਾਹਤ ਕਰਦਾ ਵਾ। ਪਰ ਆਪਣਾ ਕਿਸਾਨ ਦਾ ਵੀ ਜਿਸ ਕਿਸਾਨ ਜਿੱਥੇ ਬੰਦੀ ਇੱਕ ਕਿਸਾਨ ਹੋਣ ਦੇ ਲਾਤੇ। ਇਹਨੇ ਵੀ ਵੱਧ ਤੋਂ ਵੱਧ ਯੋਗਦਾਨ ਕਿ ਵੀ ਰੁੱਖ ਜਿੰਨੇ ਵੱਧ ਤੋਂ ਵੱਧ ਲਗਣ ਤੇ ਜਿਹੜਾ ਆਪਾਂ ਇਹ ਪਾਣੀ ਦਾ ਪਦਰ ਉਹ ਵੀ ਉਚਾਰਿਆ।